ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਅੱਜ ਦੀ ਜਿਹੜੀ ਵੀਡੀਓ ਨਾ, ਸਕਸੈਸ ਦੀ ਰਾਹ ਦੀ ਵੀਡੀਓ, ਉਹਦੇ ਵਿੱਚ ਲਿਖਿਆ ਕਿ Guru Gobind Singh ji ਨੂੰ ਜਿਹੜੀ ਨੇਮਤ ਦੇਈ ਗਈ ਉਹਦੇ ਬਾਰੇ ਤੇ ਨਾਲੇ Mukatsar sahib di jung।
ਕਲਾ ਵਿੱਚ ਰੱਖੇ।
ਚਲੋ ਪਹਿਲੇ ਵੀਡੀਓ ਵੇਖ ਲੈਣੇ, ਉਸ ਤੋਂ ਬਾਅਦ ਇਹਦੇ ਤੇ ਵਿਚਾਰ ਕਰਨੇ ਆ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਫੌਰਨ ਤੋਂ ਚੈਨਲ ਨੂੰ ਸਬਸਕ੍ਰਾਈਬ
ਕਰਕੇ ਤੇ ਬੈਲ ਆਈਕਨ ਦਾ ਬਟਨ ਜਿਹੜਾ ਪ੍ਰੈਸ ਕਰ ਲੈਣ ਤੇ ਨਾਲ ਹੀ ਨਾਲ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਵੀ ਕਰੋ ਆਪਣੇ ਫਰੈਂਡ ਐਂਡ ਫੈਮਿਲੀ ਮੈਂਬਰਸ ਦੇ ਨਾਲ। ਤੇ ਆਓ ਜੀ ਵੇਖਦੇ ਹਾਂ ਅੱਜ ਦੀ ਵੀਡੀਓ।
ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਤੇ ਕਿਲੇ ਦੇ ਅੰਦਰ ਰਸਦ ਪਾਣੀ ਖਤਮ ਹੋ ਗਿਆ ਤਾਂ ਭੁੱਖ ਤੇ ਤੋਂ ਹਾਰ ਮੰਨ ਕੇ 40 ਸਿੰਘ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਅੱਧ ਵਿਚਕਾਰ ਛੱਡ ਕੇ ਆ ਗਏ। ਪਰ ਅਸਲ ਵਿੱਚ ਤਾਂ ਸਦੀਆਂ ਤੋਂ ਬੇਦਾਵੇ ਦਾ ਕਲੰਕ ਸਹਿ ਰਹੇ ਮਾਝੇ ਦੇ 40 ਜੁਝਾਰੂ ਸਿੰਘਾਂ ਨੇ ਤਾਂ ਕਦੀ ਗੁਰੂ ਸਾਹਿਬ ਨੂੰ ਬੇਦਾਵਾ ਦਿੱਤਾ ਹੀ ਨਹੀਂ ਸੀ। ਇਹ ਬੇਦਾਵਾ ਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮੀਲਾਂ ਦੂਰ ਮਾਲਵੇ ਦੇ ਇਲਾਕੇ ਵਿੱਚ ਗੁਰੂ ਸਾਹਿਬ ਨੂੰ ਕਿਸੇ ਰਸੂਖਦਾਰ ਚੌਧਰੀ ਨੇ ਦਿੱਤਾ ਸੀ। ਆਖਿਰ ਕੀ ਹੈ ਬੇਦਾਵੇ ਦੀ ਘਟਨਾ ਦਾ ਅਸਲੀ ਸੱਚ? ਇਸ ਤੋਂ ਇਲਾਵਾ ਜਿਨ੍ਹਾਂ ਸ਼ਹਾਦਤਾਂ ਦੀ ਯਾਦ ਵਿੱਚ 1 ਮਾਘ ਨੂੰ ਮੁਕਤਸਰ ਸਾਹਿਬ ਵਿੱਚ ਜੋੜ ਮੇਲਾ ਲੱਗਦਾ ਹੈ, ਇਹ ਸ਼ਹਾਦਤਾਂ ਤਾਂ ਕਈ ਮਹੀਨੇ ਪਹਿਲਾਂ ਵਿਸਾਖ ਦੇ ਮਹੀਨੇ ਵਿੱਚ ਹੀ ਹੋ ਗਈਆਂ ਸਨ। ਫਿਰ ਆਖਿਰ ਇਹ ਤਰੀਕਾਂ ਦਾ ਫੇਰ ਬਦਲ ਕਿਉਂ? ਇਹ ਸਭ ਕੁਝ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਜਦੋਂ ਇਤਿਹਾਸਕਾਰੀ ਦੀ ਗੱਲ ਚੱਲਦੀ ਹੈ ਤਾਂ ਇੱਕ ਨਿਯਮ ਜਿਹੜਾ ਹਰੇਕ ਖਿੱਤੇ ਵਿੱਚ ਮੰਨਿਆ ਜਾਂਦਾ ਹੈ ਕਿ ਜੇ ਨਵੀਨਤਮ ਖੋਜਾਂ ਦੇ ਆਧਾਰ ਤੇ ਕਿਤੇ ਵੀ ਲੋੜ ਪਵੇ ਤਾਂ ਪੁਰਾਣੇ ਤੈਅ ਕੀਤੇ ਗਏ ਲਿਖੇ ਗਏ ਇਤਿਹਾਸ ਵਿੱਚ ਸੋਧ ਕਰਨ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਹਾਲਾਂਕਿ 40 ਮੁਕਤਿਆਂ ਦਾ ਬੇਦਾਵਾ ਲਿਖਣ ਵਾਲਾ ਇਤਿਹਾਸ ਜੋ ਕਿ ਆਪਾਂ ਦਹਾਕੇ ਸਦੀਆਂ ਤੋਂ ਪੜ੍ਹਦੇ ਸੁਣਦੇ ਆਏ ਹਾਂ, ਇੱਕੋ ਦਮ ਉਹਦੀ ਥਾਂ ਤੇ ਕੋਈ ਨਵੀਂ ਥਿਉਰੀ ਐਕਸੈਪਟ ਕਰ ਲੈਣਾ ਆਪਣੇ ਸਭ ਦੇ ਲਈ ਬੜਾ ਔਖਾ ਹੈ। ਪਰ ਜਦੋਂ ਹੁਣ ਕੌਮ ਦੇ ਲਈ ਕੋਈ ਨਵੀਂ ਤੇ ਸਕਾਰਾਤਮਕ ਖੋਜ ਹੋਈ ਹੈ ਜਿਸ ਨੂੰ ਇੱਕ ਇੱਕ ਕਰਕੇ ਕੌਮ ਦੇ ਚੋਟੀ ਦੇ ਇਤਿਹਾਸਕਾਰ ਤੇ ਵਿਦਵਾਨ ਮਾਨਤਾ ਦਿੰਦੇ ਜਾ ਰਹੇ ਹਨ, ਤਾਂ ਫਿਰ ਇਹ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਬਣਦਾ ਸੀ। ਪਰ ਮੈਂ ਇੱਥੇ ਕਿਸੇ ਤੇ ਕੋਈ ਨਵੀਂ ਥਿਉਰੀ ਥੋਪਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਸਾਰੇ ਇਤਿਹਾਸਿਕ ਤੱਥ ਫਰੋਲਣ ਤੋਂ ਬਾਅਦ ਤੇ ਕਿਹੜੇ-ਕਿਹੜੇ ਵਿਦਵਾਨ ਇਸ ਨਵੇਂ ਇਤਿਹਾਸ ਦੇ ਪੱਖ ਵਿੱਚ ਹਨ, ਇਹ ਸਭ ਜਾਣਨ ਤੋਂ ਬਾਅਦ ਆਪਣੇ ਲਈ ਅੰਤਮ ਫੈਸਲਾ ਤੁਸੀਂ ਆਪ ਕਰਨਾ ਹੈ ਕਿ ਤੁਹਾਨੂੰ ਇਹ ਨਵਾਂ ਇਤਿਹਾਸ ਸਹੀ ਲੱਗਦਾ ਹੈ ਜਾਂ ਜੋ ਸਦੀਆਂ ਤੋਂ ਚੱਲਿਆ ਆ ਰਿਹਾ ਹੈ ਤੁਸੀਂ ਉਸ ਨੂੰ ਠੀਕ ਮੰਨੋਗੇ। ਕਿਉਂਕਿ ਜਦੋਂ ਆਪਾਂ ਫੌਜੀਆਂ ਦੇ ਪਿੱਛੇ ਹਟਣ ਦੀ ਗੱਲ ਕਰਦੇ ਹਾਂ ਤਾਂ ਫਿਰ ਸਵਾਲ ਗੁਰੂ ਸਾਹਿਬ ਦੀ ਲੀਡਰਸ਼ਿਪ ਤੇ ਵੀ ਉੱਠਦਾ ਹੈ ਤੇ ਦਸ਼ਮੇਸ਼ ਪਾਤਸ਼ਾਹ ਵਰਗਾ ਸੂਝਵਾਨ ਜਰਨੈਲ ਸ਼ਾਇਦ ਹੀ ਦੁਨੀਆ ਤੇ ਦੂਸਰਾ ਕੋਈ ਹੋਇਆ ਹੋਣਾ। ਬੇਦਾਵੇ ਦਾ ਜੋ ਪ੍ਰਾਚੀਨ ਇਤਿਹਾਸ ਪ੍ਰਚਲਿਤ ਹੈ, ਜਿਸ ਨੂੰ ਆਪਾਂ ਥੋੜਾ ਜਿਹਾ ਵੀ ਧਿਆਨ ਨਾਲ ਵੇਖੀਏ ਤਾਂ ਇਹਦੇ ਵਿੱਚ ਦੋ ਵੱਡੇ ਲੂਪ ਹੋਲ ਨਜ਼ਰ ਆਉਂਦੇ ਹਨ। ਅਨੰਦਪੁਰ ਸਾਹਿਬ ਨੂੰ ਚਾਰੇ ਪਾਸਿਓਂ ਲੱਖਾਂ ਦੀ ਮੁਗਲ ਤੇ ਪਹਾੜੀ ਫੌਜ ਨੇ ਜ਼ਬਰਦਸਤ ਘੇਰਾ ਪਾਇਆ ਹੋਇਆ ਹੈ ਤੇ ਜੇ ਉਹ 40 ਸਿੰਘ ਬੇਦਾਵਾ ਦੇ ਕੇ ਨਿਕਲੇ ਵੀ ਹੋਣਗੇ ਤਾਂ ਕੀ ਦੁਸ਼ਮਣ ਫੌਜ ਨੇ ਉਹਨਾਂ ਨੂੰ ਚੁੱਪਚਾਪ ਇੱਥੋਂ ਜਾਣ ਦਿੱਤਾ ਹੋਊਗਾ? ਜੇ ਆਪਾਂ ਅੱਜ ਦੇ ਹਿਸਾਬ ਨਾਲ ਵੇਖੀਏ ਤਾਂ ਜਦੋਂ ਕਿਸੇ ਭਖਦੀ ਮੂਵਮੈਂਟ ਵਿੱਚੋਂ ਕੋਈ ਅੱਧ ਵਿਚਕਾਰ ਹੀ ਸਮਰਪਣ ਕਰ ਦਿੰਦਾ ਹੈ ਤਾਂ ਕੀ ਪੁਲਿਸ ਉਸ ਨੂੰ ਜਾਣ ਦਿੰਦੀ ਹੈ? ਨਹੀਂ।
ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਦੁਸ਼ਮਣ ਦਾ ਪੂਰਾ ਭੇਦ ਲੈਂਦੀ ਹੈ ਤੇ ਠੀਕ ਐਵੇਂ ਹੀ ਉਸ ਸਮੇਂ ਮੁਗਲ ਫੌਜ ਨੇ ਵੀ ਕੀਤਾ ਹੋਊਗਾ। ਇਹਨਾਂ 40 ਸਿੰਘਾਂ ਨੂੰ ਗ੍ਰਿਫਤਾਰ ਕਰਕੇ ਬੇਅੰਤ ਤਸ਼ੱਦਦਾਂ ਢਾਈਆਂ ਹੋਣਗੀਆਂ, ਕੁੱਟਮਾਰ ਕਰਕੇ ਗੜ੍ਹੀ ਦੇ ਅੰਦਰ ਦਾ ਪੂਰਾ ਭੇਦ ਲਿਆ ਹੋਊਗਾ ਕਿ ਅੰਦਰ ਕਿੰਨੇ ਲੋਕ ਹਨ, ਉਹਨਾਂ ਕੋਲ ਕਿੰਨਾ ਕੁ ਰਾਸ਼ਨ ਹੈ ਤੇ ਕਿੰਨਾ ਕੁ ਅਸਲਾ ਹੈ। ਕਿਉਂਕਿ ਦੁਸ਼ਮਣ ਨੂੰ ਵੀ ਪਤਾ ਸੀ ਕਿ ਪਿਛਲੇ 7-8 ਮਹੀਨੇ ਤੋਂ ਅਸੀਂ ਘੇਰਾ ਪਾਈ ਬੈਠੇ ਹਾਂ, ਪਰ ਸਾਡੀ ਪੇਸ਼ ਨਹੀਂ ਜਾ ਰਹੀ, ਉੱਤੋਂ ਲੱਖਾਂ ਦੀ ਫੌਜ ਦਾ ਭਾਰੀ ਖਰਚ ਵੀ ਸਿਰ ਤੇ ਪੈ ਰਿਹਾ ਹੈ। ਤੇ ਸੁਭਾਵਿਕ ਜਿਹੀ ਗੱਲ ਹੈ ਕਿ ਜਿਹੜੇ ਭੁੱਖ ਤੋਂ ਡਰ ਕੇ ਬੇਦਾਵਾ ਦੇ ਕੇ ਆ ਗਏ, ਉਹ ਤਸ਼ੱਦਦ ਤੇ ਮੌਤ ਦੇ ਡਰ ਤੋਂ ਮੁਖਬਰ ਬਣਨ ਲੱਗਿਆਂ ਵੀ ਦੇਰ ਨਹੀਂ ਲਾਉਣਗੇ। ਅਗਲਾ ਪੁਆਇੰਟ ਜੋ ਹੋਰ ਵੀ ਹੈਰਾਨ ਕਰਨ ਵਾਲਾ ਹੈ ਕਿ ਚਲੋ ਇੱਕ ਵਾਰ ਦੇ ਲਈ ਮੰਨ ਲੈਂਦੇ ਹਾਂ ਕਿ 40 ਸਿੰਘ ਬੇਦਾਵਾ ਦੇ ਕੇ ਆਏ ਸਨ। ਅਹਿਕਾਮੇ ਆਲਮਗੀਰੀ, ਮੁਅੱਸਰੇ ਆਲਮਗੀਰੀ, ਉਸ ਸਮੇਂ ਦਾ ਸਰਕਾਰੀ ਅਖਬਾਰ ਆਤੇ ਦਰਬਾਰੇ ਮੌਲਾ, ਇਹ ਦੁਸ਼ਮਣ ਧਿਰ ਦੇ ਉਹ ਸਰੋਤ ਹਨ ਜਿਨ੍ਹਾਂ ਵਿੱਚ ਸਿੱਖਾਂ ਦੇ ਲਈ ਕੁੱਤੇ, ਕਲੰਕੀ, ਕਾਲੇ ਮੂੰਹ ਵਾਲੇ, ਯਾਨੀ ਕਿ ਦੁਸ਼ਮਣ ਮੰਨ ਕੇ ਜਿੰਨੇ ਹੋ ਸਕੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਪਰ ਨਾਲ ਹੀ ਕਿਉਂਕਿ ਇਹ ਲੇਖਾ ਜੋਖਾ ਰੱਖਣ ਦੇ ਸਰਕਾਰੀ ਰਿਕਾਰਡ ਸਨ, ਇਹਨਾਂ ਵਿੱਚ ਡੇ ਬਾਈ ਡੇ ਇੱਕ ਇੱਕ ਦਿਨ ਦਾ, ਇੱਕ ਇੱਕ ਛੋਟੀ ਛੋਟੀ ਘਟਨਾ ਦਾ ਸਾਨੂੰ ਤਰੀਕਬੱਧ ਜ਼ਿਕਰ ਮਿਲਦਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਚੋਂ ਕਿਸੇ ਇੱਕ ਵੀ ਸਰੋਤ ਵਿੱਚ ਬੇਦਾਵਾ ਦੇ ਕੇ ਆਏ ਇਹਨਾਂ ਸਿੰਘਾਂ ਦਾ ਜ਼ਿਕਰ ਨਹੀਂ ਮਿਲਦਾ, ਜਦਕਿ ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਹੜੇ ਪਹਾੜੀ ਰਾਜੇ ਮੁੱਦਤਾਂ ਤੋਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਗੁਰੂ ਘਰ ਦਾ ਵਾਲ ਵੀ ਵਿੰਗਾ ਨਹੀਂ ਕਰ ਸਕੇ, ਇਹ 40 ਸਿੱਖਾਂ ਦਾ ਗੁਰੂ ਘਰ ਤੋਂ ਟੁੱਟ ਕੇ ਆਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਇਸ ਘਟਨਾ ਨੂੰ ਤਾਂ ਉਚੇਚੇ ਤੌਰ ਤੇ ਸਰਕਾਰੀ ਰਿਕਾਰਡ ਵਿੱਚ ਦਰਜ ਕੀਤਾ ਜਾਣਾ ਸੀ ਤੇ ਮਿਰਚ ਮਸਾਲਾ ਲਾ ਕੇ ਵਧਾ ਚੜ੍ਹਾ ਕੇ ਚਿੱਠੀਆਂ ਦੇ ਰਾਹੀਂ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਉਹਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਪਰ 22 ਪਹਾੜੀ ਰਾਜਿਆਂ ਦੇ ਦਰਬਾਰ, ਮੁਗਲ ਫੌਜ ਦਾ ਰਿਕਾਰਡ ਜਾਂ ਫਿਰ ਔਰੰਗਜ਼ੇਬ ਦੇ ਦਰਬਾਰ ਦਾ ਸਰਕਾਰੀ ਰਿਕਾਰਡ, ਕਿਸੇ ਇੱਕ ਵੀ ਸਰੋਤ ਵਿੱਚ ਇਸ ਬੇਦਾਵੇ ਦੀ ਗੱਲ ਦਾ ਜ਼ਿਕਰ ਨਹੀਂ ਮਿਲਦਾ। ਪਰ ਜੇ ਇਹ ਇਤਿਹਾਸ ਸਹੀ ਨਹੀਂ ਹੈ ਤਾਂ ਨਵੀਨਤਮ ਖੋਜਾਂ ਦੇ ਆਧਾਰ ਤੇ ਅਸਲ ਇਤਿਹਾਸ ਹੈ ਕੀ? ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹਨ, ਉਸ ਤੋਂ ਬਾਅਦ ਸਰਸਾ ਦੇ ਕੰਢੇ ਤੇ ਜੰਗ ਤੇ ਪਰਿਵਾਰ ਵਿਛੋੜਾ, ਤੇ ਫਿਰ ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਪਹੁੰਚਦੇ ਹਨ ਦੀਨਾ ਕਾਂਗੜ, ਜਿੱਥੇ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ 'ਚ ਬੈਠ ਕੇ ਗੁਰੂ ਸਾਹਿਬ ਜ਼ਫਰਨਾਮਾ ਲਿਖਦੇ ਹਨ। ਤੇ ਜਦੋਂ ਗੁਰੂ ਸਾਹਿਬ ਆ ਦੀਨਾ ਕਾਂਗੜ ਦੇ ਇਲਾਕੇ ਵਿੱਚ ਵਿਚਰ ਰਹੇ ਹਨ, ਠੀਕ ਉਸੇ ਸਮੇਂ ਮਾਝੇ ਦੀ ਧਰਤੀ ਤੇ ਵੀ ਇੱਕ ਵਰਤਾਰਾ ਵਾਪਰ ਰਿਹਾ ਹੈ। ਮਾਤਾ ਭਾਗ ਕੌਰ ਜੀ, ਯਾਨੀ ਕਿ ਮਾਈ ਭਾਗੋ ਦਾ ਨਾਮ ਤਾਂ ਆਪਾਂ ਸਭ ਨੇ ਸੁਣਿਆ ਹੈ। ਇਸੇ ਦੌਰਾਨ ਹੀ ਮਾਈ ਭਾਗੋ ਦੇ ਸਹੁਰਾ ਸਾਹਿਬ ਸਰਦਾਰ ਦੇਸਰਾਜ ਵੜੈਚ ਦੀ ਮੌਤ ਹੁੰਦੀ ਹੈ। ਪੱਟੀ ਪਿੰਡ ਵਿੱਚ ਵਸਦਾ ਮਾਈ ਭਾਗੋ ਦਾ ਸਹੁਰਾ ਪਰਿਵਾਰ ਇਲਾਕੇ ਵਿੱਚ ਮੰਨਿਆ ਪਰਮੰਨਿਆ ਬੜਾ ਹੀ ਅਮੀਰ ਤੇ ਰਸੂਖਦਾਰ ਪਰਿਵਾਰ ਸੀ। ਸੋ ਦੇਸਰਾਜ ਵੜੈਚ ਦੇ ਭੋਗ ਦੇ ਮੌਕੇ ਤੇ ਸਿੱਖ ਸੰਗਤ ਦਾ ਇੱਕ ਬੜਾ ਵੱਡਾ ਇਕੱਠ ਹੁੰਦਾ ਹੈ। ਸੁਭਾਵਿਕ ਜਿਹੀ ਗੱਲ ਹੈ ਕਿ ਇੱਥੇ ਝੰਬਾਲ ਪਿੰਡ ਤੋਂ ਮਾਈ ਭਾਗੋ ਦਾ ਪੇਕਾ ਪਰਿਵਾਰ ਵੀ ਪਹੁੰਚਿਆ ਹੈ। ਇਹ ਵੀ ਬੜਾ ਅਮੀਰ ਘਰਾਣਾ ਹੈ। ਮਾਈ ਭਾਗੋ ਦਾ ਭਰਾ ਸਰਦਾਰ ਭਾਗ ਸਿੰਘ ਇਲਾਕੇ ਦਾ ਚੌਧਰੀ ਹੈ ਤੇ ਉਹਦੀ ਲਾਹੌਰ ਦਰਬਾਰ ਨਾਲ ਸਿੱਧੀ ਗੱਲਬਾਤ ਹੈ। ਉੱਥੇ ਭੋਗ ਤੇ ਫਿਰ ਚਰਚਾ ਛਿੜਦੀ ਹੈ ਕਿ ਗੁਰੂ ਸਾਹਿਬ ਨਾਲ ਇੰਨਾ ਕੁਝ ਵਾਪਰ ਗਿਆ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਅਸੀਂ ਘਰਾਂ ਵਿੱਚ ਆਰਾਮ ਫਰਮਾਉਂਦੇ ਰਹਿ ਗਏ। ਘੱਟੋ ਘੱਟ ਆਪਾਂ ਨੂੰ ਗੁਰੂ ਸਾਹਿਬ ਨੂੰ ਮਿਲਣ ਤਾਂ ਜਾਣਾ ਚਾਹੀਦਾ ਹੈ। ਇਸ ਤੋਂ ਬਾਅਦ ਸੰਗਤਾਂ ਦਾ ਇੱਕ ਜੱਥਾ ਗੁਰੂ ਸਾਹਿਬ ਨੂੰ ਮਿਲਣ ਲਈ ਰਵਾਨਾ ਹੁੰਦਾ ਹੈ। ਹੁਣ ਇਸ ਜੱਥੇ ਵਿੱਚ ਕੌਣ-ਕੌਣ ਹਨ? ਮਾਤਾ ਭਾਗ ਕੌਰ ਜੀ ਤੇ ਉਹਨਾਂ ਦੇ ਦੋਵੇਂ ਭਰਾ ਚੌਧਰੀ ਭਾਗ ਸਿੰਘ ਤੇ ਛੋਟਾ ਭਰਾ ਦਿਲਬਾਗ ਸਿੰਘ, ਮਾਈ ਭਾਗੋ ਦੇ ਘਰ ਵਾਲੇ ਸਰਦਾਰ ਨਿਧਾਨ ਸਿੰਘ ਵੜੈਚ ਤੇ ਮਾਈ ਭਾਗੋ ਦਾ ਦਿਓਰ ਸਰਦਾਰ ਸੁਲਤਾਨ ਸਿੰਘ ਵੜੈਚ। ਇਸ ਤੋਂ ਇਲਾਵਾ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਚਾਚੇ ਦਾ ਪੁੱਤਰ ਸਰਦਾਰ ਰਾਏ ਸਿੰਘ ਤੇ ਉਹਨਾਂ ਦਾ ਭਤੀਜਾ ਸਰਦਾਰ ਮਾਂ ਸਿੰਘ, ਨਾਲ ਹੀ ਮਾਈ ਭਾਗੋ ਦੇ ਪੇਕੇ ਪਿੰਡ ਝੰਬਾਲ ਦੇ ਤੇ ਸਹੁਰੇ ਪਿੰਡ ਪੱਟੀ ਦੇ ਵੀ ਕੁਝ ਸਿੱਖ, ਯਾਨੀ ਕਿ ਕੁੱਲ 41 ਜਣੇ ਇਸ ਜੱਥੇ ਵਿੱਚ ਸ਼ਾਮਲ ਹਨ। ਇਹ ਜੱਥਾ ਆਪਣਾ ਪਹਿਲਾ ਪੜਾਅ ਜੀਰੇ ਲਾਉਂਦਾ ਹੈ। ਉੱਥੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਕਪੂਰੇ ਚੌਧਰੀ ਦੇ ਇਲਾਕੇ ਤੋਂ ਹੁੰਦੇ ਹੋਏ ਲੱਖੀ ਜੰਗਲ ਵੱਲ ਅੱਗੇ ਵਧ ਰਹੇ ਹਨ। ਉਸ ਇਲਾਕੇ ਵੱਲ ਗੁਰੂ ਸਾਹਿਬ ਇਸ ਲਈ ਜਾ ਰਹੇ ਸਨ ਕਿਉਂਕਿ ਇਹ ਇਲਾਕਾ ਮੁਲਤਾਨ ਸੂਬੇ ਦੇ ਅਧੀਨ ਆਉਂਦਾ ਸੀ। ਮੁਲਤਾਨ ਦੇ ਗਵਰਨਰ ਦਾ ਸੂਬਾ ਸਰਹੰਦ ਵਜ਼ੀਰ ਖਾਨ ਨਾਲ ਇੱਟ ਕੁੱਤੇ ਦਾ ਵੈਰ ਸੀ। ਵਜ਼ੀਰ ਖਾਨ ਚਾਹ ਕੇ ਵੀ ਉੱਥੇ ਕੁਝ ਨਹੀਂ ਸੀ ਕਰ ਸਕਦਾ। ਉੱਥੋਂ ਦੇ ਲੋਕਲ ਚੌਧਰੀ ਨੂੰ ਵਜ਼ੀਰ ਖਾਨ ਦੀ ਚਿੱਠੀ ਵੀ ਮਿਲਦੀ ਹੈ ਤਾਂ ਉਹ ਅੱਗਿਓਂ ਜਵਾਬ ਦਿੰਦਾ ਹੈ ਕਿ ਭੁੱਲ ਕੇ ਵੀ ਇੱਧਰ ਨੂੰ ਮੂੰਹ ਨਾ ਕਰੀਂ, ਜੇ ਚੰਗੀ ਚਾਹੁੰਨਾ ਹੈ ਤਾਂ। ਜਦੋਂ ਆਪਾਂ ਕੋਟਕਪੂਰੇ ਤੋਂ ਮੁਕਤਸਰ ਸਾਹਿਬ ਵੱਲ ਜਾਂਦੇ ਹਾਂ ਤਾਂ ਰਸਤੇ ਵਿੱਚ ਦੋ ਪਿੰਡ ਆਉਂਦੇ ਹਨ, ਰੂਪੇਆਣਾ ਤੇ ਰਾਮੇਆਣਾ। ਇਸੇ ਥਾਂ ਤੇ ਹੀ ਸੰਗਤਾਂ ਦਾ ਜੱਥਾ ਗੁਰੂ ਸਾਹਿਬ ਨੂੰ ਮਿਲਦਾ ਹੈ। ਸੰਗਤਾਂ ਲਈ ਚਾਦਰ ਵਿਛਾ ਦਿੱਤੀ ਜਾਂਦੀ ਹੈ ਤੇ ਗੁਰੂ ਸਾਹਿਬ ਲਈ ਚੰਦੋਆ ਸਾਹਿਬ ਸੁਸ਼ੋਭਿਤ ਕਰ ਦਿੱਤਾ ਜਾਂਦਾ ਹੈ ਤੇ ਫੇਰ ਵਿਚਾਰ ਚਰਚਾ ਆਰੰਭ ਹੁੰਦੀ ਹੈ। ਚਰਚਾ ਚਲਦਿਆਂ ਚਲਦਿਆਂ ਮਾਈ ਭਾਗੋ ਦਾ ਭਰਾ ਸਰਦਾਰ ਭਾਗ ਸਿੰਘ, ਜੋ ਕਿ ਇਲਾਕੇ ਦਾ ਚੌਧਰੀ ਸੀ, ਉਹ ਕਹਿੰਦਾ ਹੈ ਕਿ ਗੁਰੂ ਸਾਹਿਬ ਮਾਤਾ ਜੀ ਸ਼ਹੀਦ ਹੋ ਗਏ, ਚਾਰੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਛੱਡਣਾ ਪੈ ਗਿਆ, ਸਾਡਾ ਸਾਰਾ ਇਤਿਹਾਸਿਕ ਖਜ਼ਾਨਾ ਸਰਸਾ ਵਿੱਚ ਰੁੜ ਗਿਆ, ਹੁਣ ਸਾਡੇ ਕੋਲ ਸਿਰਫ ਤੁਸੀਂ ਬਚੇ ਹੋ। ਜੇ ਕੱਲ ਨੂੰ ਤੁਹਾਨੂੰ ਵੀ ਕੁਝ ਹੋ ਗਿਆ ਤਾਂ ਅਸੀਂ ਕਿੱਧਰ ਜਾਵਾਂਗੇ? ਅਸੀਂ ਚਾਹੁੰਦੇ ਹਾਂ ਕਿ ਸਾਡਾ ਗੁਰੂ ਸਾਡੇ ਕੋਲ ਰਵੇ। ਤੁਸੀਂ ਇਹ ਯੋਧੇ ਦਾ ਜੀਵਨ ਤਿਆਗ ਕੇ ਇੱਕ ਸੰਤ ਦੀ ਤਰ੍ਹਾਂ ਗੱਦੀ ਤੇ ਵਿਰਾਜਮਾਨ ਹੋਵੋ। ਮੇਰੀ ਲਾਹੌਰ ਦਰਬਾਰ ਵਿੱਚ ਪੂਰੀ ਗੱਲਬਾਤ ਹੈ। ਅਸੀਂ ਲਾਹੌਰ ਦਰਬਾਰ ਦੇ ਰਾਹੀਂ ਔਰੰਗਜ਼ੇਬ ਨਾਲ ਤੁਹਾਡੀ ਸੁਲ੍ਹਾ ਕਰਵਾ ਦਿੰਨੇ ਹਾਂ। ਇਹ ਗੱਲ ਸੁਣ ਕੇ ਦਸ਼ਮੇਸ਼ ਪਾਤਸ਼ਾਹ ਇੱਕਦਮ ਸ਼ਾਂਤ ਹੋ ਗਏ। ਗੁਰੂ ਸਾਹਿਬ ਨੇ ਆਪਣੇ ਨੇਤਰ ਬੰਦ ਕਰ ਲਏ। ਭਾਗ ਸਿੰਘ ਨੇ ਦੁਬਾਰਾ ਪੁੱਛਿਆ, ਗੁਰੂ ਸਾਹਿਬ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਤਦ ਗੁਰੂ ਸਾਹਿਬ ਆਪਣੇ ਨੇਤਰ ਖੋਲਦੇ ਹਨ। ਉਹਨਾਂ ਦੇ ਚਿਹਰੇ ਤੇ ਬੀਰ ਰਸ ਝਲਕ ਰਿਹਾ ਹੈ, ਹਾਵ ਭਾਵ ਇੱਕਦਮ ਬਦਲ ਚੁੱਕੇ ਹਨ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਿੱਖ ਦਾ ਕੰਮ ਉਪਦੇਸ਼ ਲੈਣਾ ਹੈ ਜਾਂ ਦੇਣਾ। ਜਦੋਂ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤੇ ਗਏ, ਉਦੋਂ ਤੁਸੀਂ ਸਮਝੌਤਾ ਕਰਾਉਣ ਵਾਲੇ ਕਿੱਥੇ ਗਏ ਸੀ? ਜਦੋਂ ਨੌਵੇਂ ਪਾਤਸ਼ਾਹ ਨੂੰ ਦਿੱਲੀ ਵਿੱਚ ਸ਼ਹੀਦ ਕੀਤਾ ਗਿਆ, ਉਦੋਂ ਤੁਹਾਨੂੰ ਸੁਲ੍ਹਾ ਕਰਾਉਣ ਦਾ ਚੇਤਾ ਨਹੀਂ ਆਇਆ? ਜਦੋਂ ਅਨੰਦਪੁਰ ਸਾਹਿਬ ਵਿੱਚ ਸਿੰਘ ਭੁੱਖ ਪਿਆਸ ਨਾਲ ਜੂਝਦੇ ਰਹੇ, ਉਦੋਂ ਤੁਸੀਂ ਸਮਝੌਤਾ ਕਰਾਉਣ ਵਾਲੇ ਕਿੱਥੇ ਗਏ ਸੀ? ਜਦੋਂ ਚਮਕੌਰ, ਸਰਹੰਦ ਤੇ ਸਰਸਾ ਦੇ ਕੰਢੇ ਸ਼ਹਾਦਤਾਂ ਹੋਈਆਂ, ਉਦੋਂ ਤੁਸੀਂ ਸਮਝੌਤਾ ਕਰਾਉਣ ਕਿਉਂ ਨਹੀਂ ਆਏ? ਜਿਹੜੇ ਨੀਚ ਆਪਣੇ ਧਰਮ ਦੀਆਂ ਕਸਮਾਂ ਖਾ ਕੇ ਮੁੱਕਰ ਗਏ, ਉਹਨਾਂ ਨਾਲ ਕੀ ਸਮਝੌਤਾ ਕਰਨਾ? ਹੁਣ ਤਾਂ ਇਹ ਜਿਹੜੀ ਤੇਗ ਮਿਆਨ ਚੋਂ ਨਿਕਲੀ ਹੈ, ਉਹ ਮੈਦਾਨ ਫਤਿਹ ਕਰਕੇ ਹੀ ਮਿਆਨ ਵਿੱਚ ਵਾਪਸ ਪਊ। ਭਾਗ ਸਿੰਘ ਬੜਾ ਹੀ ਰਸੂਖਦਾਰ ਬੰਦਾ ਸੀ ਤੇ ਇੰਨੀ ਸੰਗਤ ਦੇ ਸਾਹਮਣੇ ਇਹ ਜਵਾਬ ਸੁਣ ਕੇ ਉਸ ਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੋਈ। ਤਲਖੀ 'ਚ ਆ ਕੇ ਗੁਰੂ ਸਾਹਿਬ ਨੂੰ ਕਹਿਣ ਲੱਗਾ ਕਿ ਸਮੇਂ ਦੀ ਮੰਗ ਹੈ ਕਿ ਆਪਾਂ ਹਕੂਮਤ ਦੇ ਨਾਲ ਸੁਲ੍ਹਾ ਕਰਕੇ ਰਹੀਏ ਤੇ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਣੀ ਤਾਂ ਫਿਰ ਆਪਣੀ ਨਿਭ ਨਹੀਂ ਸਕਦੀ। ਗੁਰੂ ਜੀ ਫਰਮਾਏ ਕਿ ਜੇ ਨਹੀਂ ਨਿਭ ਸਕਦੀ ਤਾਂ ਫਿਰ ਲਿਖ ਕੇ ਦੇ ਦਿਓ। ਜ਼ਿਕਰ ਮਿਲਦਾ ਹੈ ਕਿ ਭਾਈ ਮਾਨ ਸਿੰਘ ਨਿਸ਼ਾਨਚੀ ਕਲਮ ਕਾਗਜ਼ ਲੈ ਕੇ ਆਏ ਤੇ ਬੇਦਾਵਾ ਲਿਖਿਆ ਗਿਆ ਕਿ ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਤੇ ਗਿਆਨੀ ਪਿੰਦਰਪਾਲ ਸਿੰਘ ਜੀ ਦੱਸਦੇ ਹਨ ਕਿ 40 ਨਹੀਂ ਇਸ ਬੇਦਾਵੇ ਤੇ ਸਿਰਫ 4 ਜਾਂ 5 ਬੰਦਿਆਂ ਦੇ ਹੀ ਦਸਤਖਤ ਕਰਨ ਦੀ ਗੱਲ ਸਾਹਮਣੇ ਆਉਂਦੀ ਹੈ। ਇੱਕ ਤਾਂ ਭਾਗ ਸਿੰਘ ਆਪ ਹੀ ਸੀ, ਇਸ ਤੋਂ ਇਲਾਵਾ ਘਰਬਾਰਾ ਸਿੰਘ, ਦਿਲਬਾਗ ਸਿੰਘ ਤੇ ਗੰਡਾ ਸਿੰਘ। ਜਦੋਂ ਹਜੇ ਇਹ ਗੱਲਬਾਤ ਚੱਲ ਹੀ ਰਹੀ ਸੀ, ਓਨੇ ਚਿਰ ਵਿੱਚ ਟਾਂਗੂ ਸਿੰਘ ਆ ਗਿਆ। ਟਾਂਗੂ ਕਿਹਾ ਜਾਂਦਾ ਹੈ ਉਸ ਸਿਪਾਹੀ ਨੂੰ ਜੋ ਉੱਚੇ ਦਰਖਤ ਤੇ ਚੜ੍ਹ ਕੇ ਚਾਰੇ ਪਾਸੇ ਦੁਸ਼ਮਣ ਤੇ ਨਿਗਾਹ ਰੱਖਦਾ ਹੈ। ਉਹਨੇ ਸੂਚਨਾ ਦਿੱਤੀ ਕਿ ਵਜ਼ੀਰ ਖਾਨ ਦੀ ਅਗਵਾਈ ਵਿੱਚ ਲਗਭਗ 8000 ਦੀ ਫੌਜ ਤੇਜ਼ੀ ਨਾਲ ਇਧਰ ਨੂੰ ਵੱਧਦੀ ਆ ਰਹੀ ਹੈ। ਖਬਰ ਮਿਲਦੇ ਹੀ ਗੁਰੂ ਸਾਹਿਬ ਉਹ ਬੇਦਾਵੇ ਦੇ ਖੱਤ ਨੂੰ ਆਪਣੇ ਕਮਰ ਕੱਸੇ ਵਿੱਚ ਰੱਖ ਕੇ ਆਪਣੇ ਸਿੰਘਾਂ ਸਮੇਤ ਝਟਪਟ ਉੱਥੋਂ ਰਵਾਨਾ ਹੋ ਜਾਂਦੇ ਹਨ ਤੇ ਬਾਕੀ ਦੀ ਸੰਗਤ ਦਾ ਜੱਥਾ ਵੀ ਉਸ ਫੌਜ ਦੇ ਰਸਤੇ ਤੋਂ ਪਿੱਛੇ ਹਟ ਕੇ ਵਾਪਸ ਘਰਾਂ ਨੂੰ ਤੁਰ ਜਾਂਦਾ ਹੈ। ਇਹਨਾਂ ਪਿਛਲੇ ਕੁਝ ਕੁ ਮਿੰਟਾਂ ਵਿੱਚ ਜੋ ਕੁਝ ਵਾਪਰਿਆ ਸੀ, ਇਹਦੇ ਬਾਰੇ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ। ਮਾਤਾ ਭਾਗ ਕੌਰ ਜੀ ਫਰਮਾਏ ਕਿ ਵੀਰਾ, ਇਹ ਤੂੰ ਕੀ ਕੀਤਾ? ਯਾਦ ਕਰ ਆਪਾਂ ਘਰੋਂ ਕਰਨ ਕੀ ਆਏ ਸਾਂ, ਹੁਣ ਆਪਾਂ ਕੀ ਮੂੰਹ ਲੈ ਕੇ ਪਿੰਡ ਵਿੱਚ ਵੜਾਂਗੇ? ਲੋਕੀ ਤੁਹਾਨੂੰ ਲਾਹਣਤਾਂ ਪਾਉਣਗੇ। ਹਜੇ ਤਾਂ ਦੁਨੀ ਚੰਦ ਦੇ ਭਗੌੜੇ ਹੋਣ ਦਾ ਦਾਗ ਵੀ ਮਾਝੇ ਦੇ ਮੱਥੇ ਤੋਂ ਨਹੀਂ ਲੱਥਿਆ ਤੇ ਤੁਸੀਂ ਇਹ ਨਵੀਂ ਹੀ ਲਾਹਣਤ ਆਪਣੇ ਗਲ ਪਾ ਲਈ। ਇਸ ਤਰ੍ਹਾਂ ਮਾਤਾ ਭਾਗ ਕੌਰ ਜੀ ਨੇ ਖੂਬ ਖਰੀਆਂ ਖਰੀਆਂ ਸੁਣਾ ਕੇ ਭਾਗ ਸਿੰਘ ਤੇ ਨਾਲਦਿਆਂ ਦੀ ਜ਼ਮੀਰ ਨੂੰ ਲਲਕਾਰਿਆ। ਨਾਲ ਆਏ ਦੂਸਰੇ ਸਿੰਘ ਵੀ ਕਹਿਣ ਲੱਗੇ ਕਿ ਤੁਸੀਂ ਸਾਨੂੰ ਦੱਸੇ ਪੁੱਛੇ ਬਿਨਾਂ ਹੀ ਬੇਦਾਵਾ ਲਿਖ ਕੇ ਦੇ ਆਏ ਹੋ, ਪਰ ਗੱਦਾਰ ਤਾਂ ਤੁਹਾਡੇ ਨਾਲ ਅਸੀਂ ਵੀ ਵੱਜਾਂਗੇ। ਮਾਤਾ ਭਾਗ ਕੌਰ ਨੇ ਫੇਰ ਕਿਹਾ ਕਿ ਮੈਂ ਤਾਂ ਚੱਲੀ ਹਾਂ ਆਪਣੇ ਗੁਰੂ ਦੇ ਵੈਰੀਆਂ ਨਾਲ ਖੰਡਾ ਖੜਕਾਉਣ, ਮੈਂ ਲਾਹਣਤ ਭਰਾ ਜੀਵਨ ਨਹੀਂ ਜੀ ਸਕਦੀ। ਭਾਗ ਸਿੰਘ ਨੇ ਭਾਵੇਂ ਗੁੱਸੇ ਵਿੱਚ ਆ ਕੇ ਜੋ ਮਰਜ਼ੀ ਕਹਿਤਾ ਹੋਵੇ, ਪਰ ਅੰਦਰੋਂ ਤਾਂ ਉਹ ਵੀ ਗੁਰੂ ਨਾਲ ਜੁੜਿਆ ਹੋਇਆ ਸੀ। ਤੇ ਜਦੋਂ ਮਾਤਾ ਭਾਗ ਕੌਰ ਜੀ ਤੇ ਨਾਲਦਿਆਂ ਨੇ ਉਸ ਨੂੰ ਵੰਗਾਰਿਆ ਤਾਂ ਕੁਝ ਪਲਾਂ ਲਈ ਭਟਕਿਆ ਉਹਦਾ ਜ਼ਮੀਰ ਇੱਕ ਵਾਰ ਫੇਰ ਜਾਗਿਆ, ਖੂਨ ਉਬਾਲੇ ਖਾਣ ਲੱਗ ਪਿਆ। ਇਸ ਤੋਂ ਬਾਅਦ ਇਹ ਸਿੰਘ ਮਾਤਾ ਭਾਗ ਕੌਰ ਜੀ ਦੀ ਅਗਵਾਈ ਵਿੱਚ ਵਾਪਸ ਉਸੇ ਸਥਾਨ ਵੱਲ ਮੁੜ ਗਏ। ਉੱਥੋਂ ਥੋੜਾ ਜਿਹਾ ਅੱਗੇ ਜਦੋਂ ਇਹ ਜੱਥਾ ਖਦਰਾਣੇ ਦੀ ਢਾਬ ਲਾਗੇ ਪਹੁੰਚਿਆ, ਢਾਬ ਸ਼ਬਦ ਮੀਂਹ ਦਾ ਪਾਣੀ ਇਕੱਠਾ ਕਰਨ ਵਾਲੇ ਤਲਾਬ ਨੂੰ ਕਿਹਾ ਜਾਂਦਾ ਹੈ। ਜਦੋਂ ਇੱਥੇ ਪਹੁੰਚੇ ਤਾਂ ਵੇਖਦੇ ਹਨ ਕਿ ਦੁਸ਼ਮਣ ਬੜੀ ਤੇਜ਼ੀ ਨਾਲ ਵੱਧਦਾ ਆ ਰਿਹਾ ਹੈ, ਪਰ ਗੁਰੂ ਸਾਹਿਬ ਤਾਂ ਹਜੇ ਥੋੜੀ ਦੂਰ ਮਸਾਂ ਉੱਚੀ ਟਿੱਬੀ ਤੱਕ ਹੀ ਪਹੁੰਚੇ ਹਨ। ਖਦਰਾਣੇ ਦੀ ਢਾਬ ਸੁੱਕੀ ਹੋਈ ਸੀ ਤੇ ਉੱਥੇ ਚਾਰੇ ਪਾਸੇ ਉੱਚੀਆਂ ਉੱਚੀਆਂ ਝਾੜੀਆਂ ਸਨ। ਸਿੰਘਾਂ ਨੇ ਉੱਥੇ ਹੀ ਮੋਰਚਾ ਲਾ ਲਿਆ ਤੇ ਝਾੜੀਆਂ ਦੇ ਉੱਤੇ ਆਪਣੇ ਕਮਰ ਕੱਸੇ ਤੇ ਚਾਦਰਾਂ ਪਾ ਦਿੱਤੀਆਂ ਤਾਂ ਜੋ ਲੱਗੇ ਕਿ ਸਿੰਘਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਉਹਨਾਂ ਨੇ ਇੱਥੇ ਆਪਣੇ ਤੰਬੂ ਗੱਡ ਕੇ ਪੜਾਅ ਲਾਇਆ ਹੋਇਆ ਹੈ। ਮੁਗਲ ਫੌਜਾਂ ਦੇ ਉੱਥੇ ਪਹੁੰਚਦੇ ਹੀ ਸਿੰਘਾਂ ਨੇ ਹਮਲਾ ਕਰ ਦਿੱਤਾ ਤੇ ਬੜੀ ਹੀ ਘਮਾਸਾਨ ਜੰਗ ਹੋਈ। ਸਿੰਘ ਬੜੀ ਹੀ ਵਧੀਆ ਪਲਾਨਿੰਗ ਤੇ ਬੜੀ ਹੀ ਬਹਾਦਰੀ ਨਾਲ ਲੜਦੇ ਰਹੇ। ਉਹਨਾਂ ਦੀ ਮਦਦ ਕਰਨ ਲਈ ਗੁਰੂ ਸਾਹਿਬ ਨੇ ਵੀ ਉੱਚੀ ਟਿੱਬੀ ਤੋਂ ਸਿੰਘਾਂ ਦਾ ਇੱਕ ਜੱਥਾ ਭੇਜਿਆ ਤੇ ਆਪ ਵੀ ਟਿੱਬੀ ਤੋਂ ਦੁਸ਼ਮਣਾਂ ਤੇ ਤੀਰ ਵਰਾਉਂਦੇ ਰਹੇ। ਸ਼ਾਮ ਤੱਕ ਦੁਸ਼ਮਣਾਂ ਦੀ ਅੱਧੀ ਫੌਜ ਨੂੰ ਸੋਧ ਦਿੱਤਾ ਗਿਆ। ਮਈ ਦਾ ਮਹੀਨਾ, ਅੱਤ ਦੀ ਗਰਮੀ ਦੇ ਦਿਨ ਸਨ। ਲੜਦਿਆਂ ਲੜਦਿਆਂ ਸ਼ਾਮ ਤੱਕ ਮੁਗਲ ਫੌਜਾਂ ਦਾ ਪਿਆਸ ਨਾਲ ਬੁਰਾ ਹਾਲ ਹੋ ਚੁੱਕਿਆ ਸੀ। ਮੁਗਲ ਜਰਨੈਲ ਆਪਣੇ ਨਾਲ ਇਲਾਕੇ ਦੇ ਚੌਧਰੀ ਕਪੂਰੇ ਨੂੰ ਲਿਆਏ ਸਨ। ਉਹਨਾਂ ਨੇ ਕਪੂਰੇ ਨੂੰ ਪੁੱਛਿਆ ਕਿ ਪਾਣੀ ਦਾ ਸਰੋਤ ਇੱਥੋਂ ਕਿੰਨੀ ਦੂਰ ਹੈ। ਇਹ ਕਪੂਰਾ ਚੌਧਰੀ ਗੁਰੂ ਘਰ ਦਾ ਸ਼ਰਧਾਲੂ ਸੀ, ਭਾਵੇਂ ਇਲਾਕੇ ਦਾ ਚੌਧਰੀ ਹੋਣ ਕਰਕੇ ਉਸ ਨੂੰ ਹਕੂਮਤ ਦੇ ਨਾਲ ਤੁਰਨਾ ਪੈ ਰਿਹਾ ਸੀ। ਜਰਨੈਲ ਨੂੰ ਗਲਤ ਜਾਣਕਾਰੀ ਦਿੰਦਿਆਂ ਉਹ ਦੱਸਦਾ ਹੈ ਕਿ ਅੱਗੇ ਤੁਰੋਗੇ ਤਾਂ ਪਾਣੀ 30 ਕੋਹ ਤੇ ਹੈ ਤੇ ਪਿੱਛੇ ਵਾਪਸ ਆਉਂਗੇ ਤਾਂ 10 ਕੋਹ ਤੇ। ਇਸ ਲਈ ਫਿਰ ਪਿਆਸ ਨਾਲ ਮਰ ਰਹੀ ਮੁਗਲ ਫੌਜ ਨੇ ਵਾਪਸ ਹਟਣ ਦਾ ਫੈਸਲਾ ਕੀਤਾ। ਜੰਗ ਖਤਮ ਹੋਣ ਤੋਂ ਬਾਅਦ ਗੁਰੂ ਸਾਹਿਬ ਟਿੱਬੀ ਤੋਂ ਉਤਰ ਕੇ ਸਿੰਘਾਂ ਦੇ ਕੋਲ ਪਹੁੰਚੇ ਤੇ ਇੱਕ ਇੱਕ ਕਰਕੇ ਸਾਰੇ ਸ਼ਹੀਦ ਹੋਏ ਸਿੰਘਾਂ ਦੀਆਂ ਦੇਹਾਂ ਕੋਲ ਗਏ ਤੇ ਪ੍ਰੇਮ ਸਤਿਕਾਰ ਨਾਲ ਉਹਨਾਂ ਦੇ ਮੱਥੇ ਤੇ ਹੱਥ ਫੇਰਦਿਆਂ ਕਿਸੇ ਨੂੰ ਆਪਣਾ 5000 ਤੇ ਕਿਸੇ ਨੂੰ 10,000 ਜਰਨੈਲ ਹੋਣ ਦਾ ਖਿਤਾਬ ਦੇ ਕੇ ਨਵਾਜਿਆ। ਜੰਗੇ ਮੈਦਾਨ ਵਿੱਚ ਜ਼ਖਮੀ ਪਏ ਭਾਈ ਮਹਾਂ ਸਿੰਘ ਦੇ ਸਵਾਸ ਹਜੇ ਚੱਲ ਰਹੇ ਸਨ। ਗੁਰੂ ਸਾਹਿਬ ਨੇ ਭਾਈ ਮਹਾਂ ਸਿੰਘ ਦੇ ਸੀਸ ਨੂੰ ਆਪਣੀ ਝੋਲੀ ਵਿੱਚ ਰੱਖ ਕੇ ਆਪਣੇ ਹਜੂਰੀਏ ਨਾਲ ਉਹਨਾਂ ਦਾ ਮੱਥਾ ਪੂੰਝਦੇ ਹੋਇਆਂ ਫਰਮਾਉਂਦੇ ਹਨ ਕਿ ਬੋਲੋ ਮਹਾਂ ਸਿੰਘ ਜੀ, ਮੰਗ ਲਓ, ਕੀ ਮੰਗਣਾ ਹੈ, ਤੁਹਾਡੀ ਜੋ ਵੀ ਇੱਛਾ ਹੈ ਅਸੀਂ ਪੂਰੀ ਕਰਾਂਗੇ। ਭਾਈ ਮਹਾਂ ਸਿੰਘ ਜੀ ਨੇ ਉਹ ਬੇਦਾਵੇ ਵਾਲਾ ਪੱਤਰ ਪਾੜ ਦੇਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਜੀ ਨੇ ਤੁਰੰਤ ਕਮਰ ਕੱਸੇ ਚੋਂ ਬੇਦਾਵੇ ਵਾਲਾ ਪੱਤਰ ਕੱਢ ਕੇ ਫਾੜ ਦਿੱਤਾ। ਉਸ ਸਮੇਂ ਗੁਰੂ ਸਾਹਿਬ ਨੇ ਇਹਨਾਂ ਸਿੰਘਾਂ ਨੂੰ ਮੁਕਤੇ ਕਹਿ ਕੇ ਨਵਾਜਿਆ। ਗੁਰੂ ਸਾਹਿਬ ਫਰਮਾਏ ਕਿ ਜਿੱਥੇ ਮੇਰੇ ਪੰਜ ਪਿਆਰਿਆਂ ਨੂੰ, ਮੇਰੇ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਊਗਾ, ਉੱਥੇ ਇਹਨਾਂ ਮੁਕਤਿਆਂ ਦਾ ਨਾਮ ਵੀ ਜ਼ਰੂਰ ਲਿਆ ਜਾਊਗਾ। ਤੇ ਗੁਰੂ ਸਾਹਿਬ ਦੇ ਹੁਕਮਾਂ ਸਦਕਾ ਅਰਦਾਸ ਦੇ ਰੂਪ ਵਿੱਚ ਰਹਿੰਦੀ ਦੁਨੀਆ ਤੱਕ ਇਹ ਰੀਤ ਏਦਾਂ ਹੀ ਚੱਲੂਗੀ। ਜਿੱਥੇ ਗੁਰੂ ਸਾਹਿਬ ਨੇ ਇਹ ਬੇਦਾਵਾ ਪਾੜਿਆ, ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ। ਜਿੱਥੋਂ ਉੱਚੀ ਟਿੱਬੀ ਤੋਂ ਗੁਰੂ ਸਾਹਿਬ ਨੇ ਤੀਰ ਵਰਾਏ, ਉੱਥੇ ਗੁਰਦੁਆਰਾ ਟਿੱਬੀ ਸਾਹਿਬ। ਜਿੱਥੇ ਇਹਨਾਂ ਸ਼ਹੀਦਾਂ ਦੇ ਸੰਸਕਾਰ ਕੀਤੇ ਗਏ, ਉੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ। ਤੇ ਜਿੱਥੇ ਖਦਰਾਣੇ ਦੀ ਢਾਬ ਤੇ ਜੰਗ ਹੋਈ, ਉੱਥੇ ਗੁਰਦੁਆਰਾ ਮੁਕਤਸਰ ਸਾਹਿਬ ਸੁਸ਼ੋਭਿਤ ਹੈ। ਇਹ ਚਾਰੇ ਸਥਾਨ ਇੱਕ ਦੂਜੇ ਦੇ ਬਿਲਕੁਲ ਨੇੜੇ-ਨੇੜੇ ਹਨ। Mukatsar sahib di jung ਹੋਈ ਤਾਂ 21 ਵਿਸਾਖ, ਯਾਨੀ ਕਿ ਮਈ ਦੀ ਅੱਤ ਦੀ ਗਰਮੀ ਵਿੱਚ ਸੀ, ਤੇ ਜਿਵੇਂ ਕਿ ਜੰਗ ਦੇ ਸਮੇਂ ਸੀ, ਉਸ ਮੌਸਮ ਵਿੱਚ ਖਦਰਾਣੇ ਦੀ ਢਾਬ ਹਰ ਸਾਲ ਸੁੱਕੀ ਹੀ ਰਹਿੰਦੀ ਸੀ। ਦੂਜਾ, ਪੁਰਾਣੇ ਸਮੇਂ ਵਿੱਚ ਅੰਧ ਵਿਸ਼ਵਾਸ ਦਾ ਬੋਲਬਾਲਾ ਸੀ। ਲੋਕ ਮਕਰ ਸੰਕ੍ਰਾਂਤੀ ਤੇ ਪ੍ਰਯਾਗ ਤੇ ਹਰਿਦੁਆਰ ਆਦਿ ਥਾਵਾਂ ਤੇ ਜਾ ਕੇ ਇਸ਼ਨਾਨ ਕਰਨ ਤੇ ਕਰਮਕਾਂਡਾਂ ਵਿੱਚ ਉਲਝੇ ਹੋਏ ਸਨ। ਇਸ ਲਈ ਫਿਰ ਕੌਮ ਦੇ ਸੂਝਵਾਨ ਵਿਦਵਾਨਾਂ ਨੇ ਦੋਵਾਂ ਟੀਚਿਆਂ ਨੂੰ ਮਿੱਥਦੇ ਹੋਏ ਇਹਨਾਂ 40 ਮੁਕਤਿਆਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਠੀਕ ਮਕਰ ਸੰਕ੍ਰਾਂਤੀ ਦੇ ਦਿਨ ਮਾਘੀ ਦੇ ਰੂਪ ਵਿੱਚ ਮਨਾਉਣ ਦਾ ਨਿਸ਼ਚੈ ਕੀਤਾ। ਮੈਂ ਹਰ ਵੀਡੀਓ ਦੇ ਵਿੱਚ ਵਰਤੇ ਗਏ ਸਰੋਤਾਂ ਦੇ ਨਾਮ ਜ਼ਰੂਰ ਸਾਂਝੇ ਕਰਦਾ ਹਾਂ, ਪਰ ਮੈਨੂੰ ਪੱਕਾ ਯਕੀਨ ਹੈ ਕਿ ਪੁੱਠੇ ਸਿੱਧੇ ਕਮੈਂਟ ਕਰਨ ਵਾਲੇ ਵੀਰਾਂ ਚੋਂ ਕਿਸੇ ਨੇ ਇਹਨਾਂ ਚੋਂ ਇੱਕ ਕਿਤਾਬ ਵੀ ਖੋਲ੍ਹਣ ਦੀ ਖੇਚਲ ਨਹੀਂ ਕੀਤੀ ਹੋਊਗੀ। ਫੇਰ ਭਾਵੇਂ ਇਹਨਾਂ ਚੋਂ ਅੱਧਿਓਂ ਜ਼ਿਆਦਾ ਦੀਆਂ PDF online ਹੀ ਪਈਆਂ ਹੁੰਦੀਆਂ ਹਨ। ਜਿਵੇਂ ਕਿ ਆ ਪਾਲਕ ਪੁੱਤਰ ਅਜੀਤ ਸਿੰਘ ਵਾਲਾ ਵੀਡੀਓ, ਬਕਾਇਦਾ ਇੱਕ ਇੱਕ ਪੇਜ ਨੰਬਰ ਮੈਂਸ਼ਨ ਕੀਤਾ ਹੋਇਆ ਹੈ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਮਾਤਾ ਸੁੰਦਰੀ ਜੀ ਤੇ ਲਿਖੀ ਇੱਕ ਕਿਤਾਬ ਵੀ ਇਹੋ ਜਿਹੀ ਨਹੀਂ ਹੋਣੀ ਜਿਹਦੇ ਵਿੱਚ ਇਸ ਪਾਲਕ ਪੁੱਤਰ ਅਜੀਤ ਸਿੰਘ ਦਾ ਜ਼ਿਕਰ ਨਾ ਹੋਵੇ, ਕਿਉਂਕਿ ਇਹ ਮਾਤਾ ਜੀ ਦੇ ਜੀਵਨ ਦੀ ਇੰਨੀ ਵੱਡੀ ਤੇ ਸੱਚੀ ਘਟਨਾ ਹੈ ਜਿਸ ਤੋਂ ਬਿਨਾਂ ਉਹਨਾਂ ਦੀ ਜੀਵਨੀ ਪੂਰੀ ਹੋ ਹੀ ਨਹੀਂ ਸਕਦੀ। ਮੇਰੀ ਕੋਈ ਗੱਲ ਨਹੀਂ, ਪਰ ਘੱਟੋ ਘੱਟ ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਕੇ ਇਸ ਤਰ੍ਹਾਂ ਗੁਰ ਇਤਿਹਾਸ ਨੂੰ ਨਿੰਦਿਆ ਨਾ ਕਰੀਏ। ਸੋ ਇਸ ਵੀਡੀਓ ਵਿੱਚ ਕਿਤਾਬਾਂ ਦੇ ਨਾਲ ਮੈਂ ਦੋ ਵੀਡੀਓ ਦੇ ਸਰੋਤ ਵੀ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ। ਪਹਿਲਾ ਵੀਡੀਓ ਹੈ ਚੋਟੀ ਦੇ ਸਿੱਖ ਇਤਿਹਾਸਕਾਰਾਂ ਚੋਂ ਇੱਕ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜੀ ਦਾ, ਤੇ ਦੂਸਰਾ ਵੀਡੀਓ ਹੈ ਪੰਥ ਰਤਨ ਕਥਾਵਾਚਕ ਗਿਆਨੀ ਪਿੰਦਰਪਾਲ ਸਿੰਘ ਜੀ ਦਾ। ਦੋਨਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ। ਵੀਡੀਓ ਦੇ ਐਂਡ ਵਿੱਚ ਇੱਕ ਵਾਰ ਫੇਰ ਮੈਂ ਉਹੀ ਗੱਲ ਦੁਹਰਾਊਂਗਾ ਕਿ ਮੈਂ ਕਿਸੇ ਵੀ ਇਤਿਹਾਸ ਨੂੰ ਗਲਤ ਜਾਂ ਸਹੀ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਸਾਡੀ ਕੌਮ ਦੇ ਇਤਿਹਾਸ ਵਿੱਚ ਜੋ ਨਵੀਂ ਸਕਾਰਾਤਮਕ ਖੋਜ ਹੋਈ ਹੈ, ਸਿਰਫ ਤੁਹਾਨੂੰ ਉਹਦੇ ਨਾਲ ਜਾਣੂ ਕਰਵਾ ਰਿਹਾ ਹਾਂ।
ਤੇ ਇਹ ਸਾਡੀ ਕੌਮ ਦੀ ਬੜੀ ਵੱਡੀ ਤਰਾਸਦੀ ਹੈ ਕਿ ਹਜੇ ਤੱਕ SGPC ਨੇ ਇੱਦਾਂ ਦੀ ਕਿਸੇ ਵੀ ਸੰਸਥਾ ਦਾ ਗਠਨ ਨਹੀਂ ਕੀਤਾ ਜੋ ਸਾਰੀ ਕੌਮ ਦੇ ਬਿਹਾਫ ਤੇ ਇਸ ਗੱਲ ਦਾ ਫੈਸਲਾ ਕਰ ਸਕੇ। ਸੋ ਅੰਤ ਵਿੱਚ ਇਹ ਫੈਸਲਾ ਤੁਹਾਡੇ ਆਪਣੇ ਹੱਥ ਵਿੱਚ ਹੈ ਕਿ ਤੁਸੀਂ ਇਸ ਨਵੀਨਤਮ ਖੋਜ ਨੂੰ ਸਹੀ ਮੰਨਣਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਵਾਲਾ ਇਤਿਹਾਸ ਹੀ ਸਹੀ ਹੈ। ਆਪਣੇ ਵਿਚਾਰ ਕਮੈਂਟ ਵਿੱਚ ਸਾਂਝੇ ਜ਼ਰੂਰ ਕਰਨਾ, ਬਾਕੀ ਦੀ ਚਰਚਾ ਉੱਥੇ ਹੀ ਕਰਾਂਗੇ।
ਇਹ ਸੀ ਜੀ ਅੱਜ ਦੀ ਵੀਡੀਓ ਜਿਹਦੇ 'ਚ ਅਸੀਂ ਵੇਖਿਆ। ਅੱਛਾ, Mukatsar sahib di jung ਉਸ ਜਗ੍ਹਾ ਨੂੰ ਕਿਹਾ ਜਾਂਦਾ ਵਾ ਕਿ ਜਿੱਥੇ ਜਿਹੜੇ ਮਤਲਬ ਮਾਈ ਭਾਗੋ ਦੇ ਨਾਲ ਜਿਹੜੇ ਉਹਨਾਂ ਦੇ ਭਰਾ ਤੇ ਬਾਕੀ ਆਏ ਸਨ, ਉਹ ਸ਼ਹੀਦ ਹੋ ਗਏ ਸਨ।
ਭਰਾ ਤੇ ਬਾਕੀ ਉਹ ਆਪਾਂ, ਹਾਂ, ਉੱਥੇ ਆਪਾਂ ਦੇਖਿਆ ਸੀਗਾ ਨਾ, ਉਹ ਆਪਾਂ ਮੂਵੀ ਦੇ ਵਿੱਚ ਵੀ ਦੇਖਿਆ ਸੀਗਾ, ਜਦੋਂ ਉਹ ਛੱਡ ਕੇ ਚਲੇ ਜਾਂਦੇ ਆ ਤੇ ਫਿਰ ਅੱਗੇ ਔਰਤ ਲਲਕਾਰਦੀ ਹੈ, ਕਹਿੰਦੀ ਆ ਕਿ ਫਿਰ ਤੁਸੀਂ ਤੇ ਚੂੜੀਆਂ ਪਾ
ਉੱਥੇ ਜਿਹੜੀ ਜੰਗ ਹੋਈ ਸੀ। ਹਾਂ ਹਾਂ,
ਪਹਿਲੇ ਮੇਰੇ
ਲਓ।
ਤੁਸੀਂ ਚੂੜੀਆਂ ਪਾ ਲਓ।
ਹਾਂ, ਚੂੜੀਆਂ ਪਾ ਲਓ ਤੇ ਅਸੀਂ ਚਲੀਆਂ ਜਾਂਦੀਆਂ ਵਾ।
ਉਹ ਤੇ ਉਹ 40 ਸ਼ਹੀਦ, ਉਹ 40 ਸਿੰਘ ਸਨ ਜਿਹੜੇ ਛੱਡ ਕੇ ਗਏ ਸਨ।
ਹਾਂ, ਛੱਡ ਕੇ ਗਏ ਸਨ। ਹਾਂਜੀ ਹਾਂਜੀ,
ਤੇ ਇਹ ਉਹ ਸਨ ਕਿ ਜਿਹੜੇ ਮਾਈ ਭਾਗੋ ਜਦੋਂ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਆਪਣੇ ਪਿੰਡੋਂ ਇਕੱਠੇ ਹੋ ਕੇ ਜਾਂਦੇ ਨੇ ਕਿ ਗੁਰੂ ਸਾਹਿਬ ਨਾਲ ਇੰਨਾ ਕੁਛ ਹੋ ਗਿਆ ਤੇ ਸਾਨੂੰ ਉਹਨਾਂ ਨਾਲ ਜਾ ਕੇ ਕੋਈ ਗੱਲਬਾਤ, ਕੋਈ ਵਿਚਾਰ ਕਰਨਾ ਚਾਹੀਦਾ।
ਪਿੰਡੋਂ ਇਕੱਠੇ ਹੋ ਕੇ ਜਾਂਦੇ ਆ। ਹਾਂਜੀ, ਇਹਨਾਂ ਕੁਛ ਹਾਂਜੀ, ਵਿਚਾਰ
ਤੇ ਉੱਥੇ ਫਿਰ ਇਹ ਸਾਰੇ ਜਾਂਦੇ ਨੇ ਤੇ ਉੱਥੇ ਜਾ ਕੇ ਜਿਹੜੇ ਉਹਨਾਂ ਦੇ ਭਰਾ ਨੇ ਉਹ ਕਹਿੰਦੇ ਨੇ ਕਿ ਸਾਨੂੰ ਇੱਕ ਦੂਸਰੇ, ਤੁਹਾਨੂੰ ਨਾ ਹੁਣ ਮੁਗਲਾਂ ਨਾਲ ਸੁਲ੍ਹਾ ਕਰ ਲੈਣੇ, ਸਮਝੌਤਾ।
ਸਮਝੌਤਾ ਕਰ ਲੈਣਾ ਚਾਹੀਦਾ ਦਾ, ਸਮਝੌਤਾ ਕਰ
ਤੇ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਕਿ ਉਦੋਂ ਕਿਉਂ ਨਾ ਸਮਝੌਤਾ ਕੀਤਾ ਗਿਆ ਜਦੋਂ ਮੇਰੇ ਬੱਚੇ ਮਤਲਬ ਉੱਥੇ ਸ਼ਹੀਦ ਹੋ ਗਏ, ਉਦੋਂ ਕਿਉਂ
ਜ਼ਾਹਿਰ ਗੱਲ ਹੈ, ਜਦੋਂ ਹਰ ਚੀਜ਼ ਕੁਰਬਾਨ ਹੀ ਕਰ ਦਿੱਤੀ ਉਹਨਾਂ ਨੇ ਤੇ ਉਹਨਾਂ ਕੋਲ ਹੁਣ ਰਿਹਾ ਕੀ ਸੀ ਸਮਝੌਤਾ ਕਰਨ।
ਸਮਝੌਤਾ। ਉਹਨਾਂ ਨੇ ਸਹੀ ਗੱਲ ਕੀਤੀ ਕਿ ਆਪਣੀਆਂ ਕਸਮਾਂ, ਆਪਣੀਆਂ ਜ਼ੁਬਾਨਾਂ ਦੇ ਉੱਤੇ ਆ ਕੇ ਉਹ ਮੁਕਰ ਗਏ ਨੇ,
ਨਾਲੇ ਉਹ ਉਹਨਾਂ ਦੀ ਜ਼ੁਬਾਨ ਤੇ, ਹਾਂ, ਉਹ ਤੇ ਕਾਇਮ ਹੀ ਨਹੀਂ ਰਹੇ ਸੀ, ਫਿਰ ਸਮਝੌਤਾ ਤੇ ਉਹ ਬਾਅਦ ਚ ਕਿੱਦਾਂ, ਉਹ ਕੀ ਗਰੰਟੀ ਸੀ ਕਿ ਉਹ ਬਾਅਦ ਚ ਕਾਇਮ ਰਹਿਣਗੇ?
ਉਹ ਬਾਅਦ ਚੋਂ ਵੀ ਕਾਇਮ ਰਹਿ ਸਕਦੇ।
ਕਾਇਮ ਰਹਿ ਸਕਦੇ ਨਹੀਂ ਸੀ ਰਹਿ ਸਕਦੇ।
ਤੇ ਉਸ ਤੋਂ ਬਾਅਦ ਫਿਰ ਜਿਹੜੀ ਜੰਗ ਹੋਈ ਸੀ ਤੇ ਉਹਦੇ ਵਿੱਚ ਉਹ ਜਿਹੜੇ ਸ਼ਹੀਦ ਹੋਏ ਸਨ ਉਹਨਾਂ ਨੂੰ ਕਹੀ ਉਹਦੇ ਵਿੱਚ ਜਿਹੜੇ ਉਹਦੇ ਚ Mukatsar sahib di jung ਹੈ।
ਸ਼ਹੀਦ ਹੋਏ ਸੀ। ਹਾਂਜੀ,
ਬਾਕੀ ਇਹ ਕਿ ਸਕਸੈਸ ਦੀ ਰਾਹ ਦੀ ਵੀਡੀਓ ਬਹੁਤ ਵਧੀਆ ਹੁੰਦੀ ਹੈ, ਬੜੀ ਡਿਟੇਲ ਦੇ ਨਾਲ ਦੱਸਦੇ।
ਬਹੁਤ ਵਧੀਆ ਹੁੰਦੀ ਹੈ। ਹਾਂਜੀ, ਡਿਟੇਲ ਦੇ ਨਾਲ ਬਰੀਕੀ ਤੋਂ ਬਰੀਕੀ ਚੀਜ਼ ਵੀ ਜਿਹੜੀ ਹੁੰਦੀ ਹੈ ਨਾ, ਉਹ ਵੀ ਸਾਨੂੰ ਦੱਸਦੇ ਨੇ ਕਿ ਇੱਥੋਂ ਇੱਦਾਂ
ਹਾਂ, ਤੇ ਫਿਰ ਉਹ ਇੱਕ ਇਹ ਚੀਜ਼ ਵੀ ਹੈ ਕਿ ਇਹ ਵੀ ਦੱਸਦੇ ਨੇ ਕਿ ਫਲਾਣੀ ਕਿਤਾਬ 'ਚ ਪੜ੍ਹੀ ਹੈ ਤੇ ਫਲਾਣੀ ਕਿਤਾਬ 'ਚ ਪੰਨੇ ਵੇਖ ਕੇ ਤੇ ਇੱਥੋਂ ਲੈ ਗਏ,
ਹਾਂਜੀ, ਕਿ ਅਗਰ ਅਸੀਂ ਉਹ ਰਿਸਰਚ ਵੀ ਕਰਨਾ ਚਾਹੀਏ, ਕੱਢਣਾ ਵੀ ਚਾਹੀਏ ਤਾਂ ਸਾਨੂੰ ਮੁਸ਼ਕਲ ਨਾ ਹੋਵੇ, ਆਸਾਨੀ ਹੋ ਜਾਂਦੀ ਹੈ ਇਹ ਚੀਜ਼ ਦੱਸੋ।
ਮੁਸ਼ਕਲ ਨਾ ਹੋਏ। ਹਾਂ, ਤੇ ਬਾਕੀ ਇਹੀ ਗੱਲ ਹੈ ਕਿ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਆਪਣਾ ਖਿਆਲ ਰੱਖਿਓ, ਦੁਆਵਾਂ 'ਚ ਯਾਦ ਰੱਖਿਓ।
ਰੱਖਿਓ, ਦੁਆਵਾਂ 'ਚ ਯਾਦ ਰੱਖਿਓ।
ਅੱਲਾ ਹਾਫਿਜ਼।